ਕਿ ਕੀ ਗੱਲਬਾਤ ਹੋਈ ਕੀ ਤਾਂਮੀ ਪ੍ਰਧਾਨ ਬਣੇ ਰਹਿਣਗੇ ਉਹਦੇ ਬਾਰੇ ਕੁੜੀ ਜਾਣਦਾ ਮੈਂ ਕੱਲ ਹੁਸ਼ਿਆਰਪੁਰ ਆਸੀ ਕਬੜੇਵੋ ਨਾਲ ਇੱਕ ਪਰਿਵਾਰ ਦੇ ਲੈਣੇ ਤੇ ਉਹਨਾਂ ਨੂੰ ਭੇਜ ਦੇਣ ਵਾਸਤੇ ਗਏ ਸੀ ਔਰ ਉਹਨਾਂ ਨੇ ਉਹਨਾਂ ਦੇ ਘਰ ਗੁਰਜੀਤ ਸਾਹਿਬ ਨੇ ਕੋਰਟ ਕੇਸ ਦਾ ਦਰਖਾਸਤ ਕੀਤੀ ਹੈ ਔਰ ਇਸ ਸਿੱਖਤ ਗੱਲ ਕੀਤੀ ਹੈ ਉਹਨਾਂ ਨੂੰ ਕਿਹਾ ਹੀ ਹੈ ਤੁਸੀਂ ਜੋ ਸ਼ਰਨੁਕੂਦਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਵੀ ਤੁਸੀਂ ਹੋ ਉਹ ਤੁਸੀਂ ਆ ਕੇ ਸਮਾ ਲੋ ਕਉਂਕੀ ਐਸੇ ਕੋਈ ਸਖਾਂ ਦੀ ਲੇਕਿਨ ਇਨਸਾਨ ਈਮਾਨਦਾਰ ਚੰਗੀ ਦੇ ਕੁਆਲੇ ਦੇ ਸ਼੍ਰੋਮਣ ਕੋਟ ਦੁਆਰਾ ਬੰਦ ਕਮੇਟੀ ਨੂੰ ਪੰਜ ਨੂੰ ਬੋਤਰੂ ਹੋ ਰਿਹਾ ਹੈ ਉਹਨਾਂ ਨੇ ਪ੍ਰਧਾਨ ਦੇ ਨਾਲ ਨਾਲ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤਾਂ ਪੰਜ ਮੈਂਬਰੀ ਕਮੇਟੀ ਦਾ ਕੀ ਰੂਪਰੇਖਾ ਹੋਏਗੀ ਕੀ ਕੰਮ ਕਰਨਗੇ ਦੇਖੋ 2 ਦਸੰਬਰ 2024 ਨੂੰ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਬਾਨ ਨੇ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਪਰਤੀ ਵਾਸਤੇ ਨਿਯਤ ਕੀਤੀ ਸੀ ਔਰ ਤਕਰੀਬਨ 2.5 ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੇ ਕਾਰਜਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਲੇ ਰਹੀ ਹੈ ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਕਾ ਕੇ ਪੱਤਰ ਸੰਭੇਆ ਕਿ ਅਕਾਲੀ ਦਲ ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ ਕਿਸੇ ਸਹਿਯੋਗ ਕਰਨ ਵਾਸਤੇ ਕੋਈ ਹੁਕਮਦਾਰੀ ਨਹੀਂ ਕੀਤਾ ਕਿ ਐਸਾ ਸਹਿਯੋਗ ਲੈਣਾ ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰ ਕਮੇਟੀ ਜਿਹੜਾ ਫਰਤੀ ਫਰਤੀ ਸ਼ੁਰੂ ਕਰੇ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਹਾਮੀ ਸਾਹਿਬ ਔਰ ਗੁਰਮਦਰ ਸਾਹਿਬ ਕਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ ਬਡੂੰਗਰ ਸਾਹਿਬ ਦਾ ਅਸਤੀਫਾ ਹਾਲਾ ਸਾਡੇ ਕੋਲ ਲਈ ਪਹੁੰਚਾ ਔਰ ਜਿਹੜੇ 5 ਮੈਂਬਰ ਬਾਕੀ ਬਚੇ 5 ਮੈਂਬਰ ਨੇ ਉਹ 5 ਮੈਂਬਰ ਇਸ ਅਕਾਲ ਤੱਕ ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਜਿਹੜੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ ਤਾਂ ਉਹ ਜਿਹੜੇ ਬਾਕੀ 5 ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇ ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਤਾਂ ਮੀਤ ਸਾਹਿਬ ਔਰ ਬਡੂਮ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰਿਕ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏ। ਇੱਕ ਸਿੰਘ ਜੀ ਤੁਸੀਂ ਕਿਹਾ ਸੀ ਕਿ ਭਰਤੀ ਮਹਿੰਮ ਜਿਹੜੀ ਹੈ ਪੰਜ ਮੈਂਬਰਿਕ ਕਮੇਟੀ ਦੇ ਜ਼ਰੀਏ ਹੋਏਗੀ ਪਰ ਭਰਤੀ ਮਹਿੰਮ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ ਉਹ ਤਾਂ ਲਗਭਗ ਖਤਮ ਹੋਣ ਵਾਲੀ ਹੈ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਆ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ ਉਹ ਭਰਤੀ ਪ੍ਰਕਿਰਿਆ ਸਿਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਕ ਤਰੰਭ ਕਰੇ। ਸਿੰਘ ਸਹਿਬਾਨ ਦੀ ਮਨਾਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ ਮੀਟਿੰਗ ਕਦੋਂ ਤੱਕ ਹੋਣੀ ਬਸ ਕੋ 2-4 ਦਿਨਾਂ ਚ ਕੋਸ਼ਿਸ਼ ਹੈ ਕਿ ਮੀਟਿੰਗ ਕੋਈ ਕੁਝ ਸਮਾਰਟ ਮੈਸੇਜ ਚੱਲ ਰਹੇ ਨੇ ਔਰ ਸਿੰਘ ਸਹਿਬਾਨ 올ਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਪਰਸੀ ਤੇ ਆਪਣਾ ਪਰਸੰਤ ਕੇ ਸਾਰੇ ਐਸੀ ਜਾਣੇ ਆ ਉੱਥੇ ਗਏ ਹੋਣ ਕਰਕੇ ਸ਼ਾਇਦ 2-4 ਦਿਨਾਂ ਚ ਮੀਟਿੰਗ ਹੋ ਜਰੀ ਹੈ ਸਿੰਘਾਂ ਪੰਚਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਤੁਹਾਨੂੰ ਵੀ ਹਟਾਏ ਜਾਣ ਦੀ ਤਿਆਰੀ ਹੋ ਰਹੀ ਹੈ ਕੁਝ ਚਿਹਰਿਆਂ ਦਾ ਵੀ ਜ਼ਿਕਰ ਹੋ ਰਿਹਾ ਕਿ ਉਹ ਅਗਲੇ ਸਿੰਘ ਸਹਿਬਾਨ ਹੋ ਸਕਦੇ ਹਨ ਅ ਜੇ ਕੋਈ ਚਰਚਾਵਾਂ ਆ ਪਹਿਲੇ ਸਾਂ ਚੱਲਦੀਆਂ ਨੇ ਮੀਡੀਆ ਰਾਹੀਂ ਅਸੀਂ ਵੀ ਸੁਣਦੇ ਆ ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ ਇਸ ਘਰ ਵਿੱਚ ਮੈਂ ਕਾ ਜਰੂਰ ਮੀਡੀਆ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ ਤੇ ਜਿੰਨਾ ਹੁਕਮ ਹੋਏਗਾ ਉਹ ਨਿਕੜਾ ਤਾਂ ਜਿਹੜਾ ਧੰਮੀ ਸਾਹਿਬ ਦਾ ਅਸਤੀਫਾ ਸੀ ਉਹਨੂੰ ਲੈ ਕੇ ਕੋਈ ਕੱਲ ਚਰਚਾ ਫੜੀ ਉਹਨਾਂ ਦੇ ਨਾਲ ਅ ਦੇਖੋ ਉਹ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਉਹਨਾਂ ਨੂੰ ਪਿਆ ਹੈ ਕਿ ਤੁਹਾਡੇ ਵਰਗੇ ਲੋਕਾਂ ਦੀ ਸਿੱਖ ਪੰਥ ਨੂੰ ਸ਼੍ਰੋਮਣੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਆਪਣੇ ਅਸੀਹ ਦੇ ਵਿਚਾਰ ਕਰ ਯਾਨੀ ਹਰਪ੍ਰੀਤ ਸਿੰਘ ਗੁਰਾਂੰਦਈ ਜਿਹੜੀ ਸੇਵਾ ਮੁਕਤੀ ਤਾਂ ਕਰ ਦਿੱਤੀ ਗਈ ਹੈ ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਿਹਾ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਅਕਾਲ ਤਖਤ ਵਰਸਸ ਸੁਖਬੀਰ ਬਾਦਲ ਨਹੀਂ ਹੈ ਇਹ ਧਰਮ ਦੀ ਲੜਾਈ ਹੈ ਦੇਖੋ ਜਿਹੜਾ ਫੈਸਲੇ ਤੋਂ ਐਲਾਨ ਕੀਤਾ ਹੋਇਆ ਸੀ ਅਰ ਜਾਨੀ ਹਰਪ੍ਰੀਤ ਸਿੰਘ ਜੀ ਉਹਦਾ ਹਿੱਸਾ ਸੀਗੇ ਔਰ ਉਹਨਾਂ ਨੂੰ ਸੇਵਾ ਮੁਕਤ ਕਰਨ ਲੱਗਾ ਪਰ ਉਹ ਹੁਣ ਆਜ਼ਾਦ ਹੋ ਕੇ ਤੇ ਉਹ ਆਪਣਾ ਵਿਚਰ ਰਹੇ ਨੇ ਆਖਰੀ ਥਾਂ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋੜਾਂ ਸ਼ੁਰੂ ਹੋਣਾ ਚੱਲ ਗਈ ਮੈਂ ਕੱਪੜੇ ਬੈਗਸ ਪਾਏ ਹੋਏ ਨੇ ਪਰਵਨ ਧੰਨਵਾਦ ਆ ਇਹ ਨਹੀਂ ਯਾਰ ਕੋਈ